ਨੋ ਗੋਵਿੰਦ ਸਾਗਰ ਝੀਲਾਂ ਜਨ ਪਾਣੀ ਇੱਕ ਚੋਨੇ ਦੇ ਸੀਜ਼ਨ ਚ ਅਸੀਂ ਥੱਲੋਂ ਕੱਢ ਲੈਂਦੇ ਜਨਾਬ ਜਿਸ ਗਹਿਰਾਈ ਤੋਂ ਅੱਜ ਮਾਲਵੇ ਦੇ ਵਿੱਚ ਪਾਣੀ ਤੇ ਜਿਸ ਹਾਰਸ ਪਾਵਰ ਦੀ ਮੋਟਰ ਨਾਲ ਪਾਣੀ ਕੱਢਿਆ ਜਾ ਰਿਹਾ ਸੇਮ ਗਹਿਰਾਈ ਤੇ ਸੇਮ ਹਾਰਸ ਪਾਵਰ ਦੀ ਮੋਟਰ ਨਾਲ ਸਾਊਦੀ ਅਰਬ ਕਤਰ ਵਾਲੇ ਤੇਲ ਕੱਢਦੇ ਆ ਜਨਾਬ ਮੱਛੀ ਮੋਟਰਾਂ ਵੀ ਜਵਾਬ ਦੇ ਗਈਆਂ ਹੋਰ ਕਿੱਥੇ ਕਿੱਥੇ ਵੀ ਜਾਈਏ ਥੱਲੇ ਹਉਣ ਜੀ ਅਸੀਂ ਕੱਸੀਆਂ ਲੱਭੀਆਂ ਪੁਰਾਣੀਆਂ ਅੱਜ ਸਾਡੇ ਕੋਲ ਪਾਈਪਾਂ ਦੀ ਘਾਟ ਹੈ ਬੰਗਲੌਰ ਤੋਂ ਪਾਈਪ ਮੰਗਾਏ ਜਾ ਰਹੇ ਨੇ ਜਨਾਬ ਦਾਖ ਤੁਗ ਪੈਸੂਆਂ ਚ ਉਹਨਾਂ ਨੂੰ ਸਾਫ਼ ਕਰਕੇ ਸੂਏ ਦੁਬਾਰਾ ਚਲਾਏ ਮੋਗੇ ਨਵੇਂ ਬਣਾ ਰਹੇ ਆ ਉਥੇ ਨਾਲ ਬਿਲਕੁਲ ਨਾਲ ਪਿੰਡ ਨਸਰਾਲੀ ਤੇ ਜੰਡਾਲੀ ਉਹ ਪਿੰਡ ਦੇ ਵਿੱਚ ਦੀ ਨਹਿਰ ਜਾਂਦੀ ਆ ਤੇ ਉਥੇ ਮੋਗਾ ਹੈ ਨਹੀਂ ਸੀ ਜੀ ਉਥੇ ਮੋਗਾ ਬਣਾਤਾ ਸੀ ਹੁਣ ਮਿੰਨਤੀ ਗਿਣਤੀ ਚੱਲ ਰਹੀ ਆ ਕਿ ਕਿੱਥੇ ਕਿੱਥੇ ਤੱਕ ਪਾਣੀ ਪਹੁੰਚਾਉਣਾ ਸਾਰੇ ਪਿੰਡ ਨੂੰ ਪਾਣੀ ਦੇਵਾਂਗੇ ਜੀ ਨਹਿਰ ਵਾਲਿਆਂ ਦਾ ਤਾਂ ਹੱਕ ਹੀ ਬਣਦਾ ਜਿੱਥੋਂ ਨਹਿਰ ਜਾਂਦੀ ਆ ਹਰਿਆਣਾ ਕਦੇ ਵੀ 90 ਤੋਂ ਘਟੇ ਹੀ ਨਹੀਂ ਬੀਬੀ ਐਮ ਵੀ ਜਿਹੜੀ ਐ ਸਫੈਦ ਹਾਥੀ ਬੰਨਿਆ ਹੋਇਆ ਹੈ ਖਰਚਾ ਸਾਰਾ ਸਾਡੀ ਅਸੀਂ ਦਿੰਦੇ ਆ ਰਾਜਸਥਾਨ ਤੇ ਹਰਿਆਣੇ ਦੇ ਜਿਹੜੇ ਅਫਸਰ ਆਉਂਦੇ ਉੱਥੇ ਉਹ ਆਪਦੇ ਕੇਡਰ ਦੀ ਤਨਖਾਹ ਨਹੀਂ ਲੈਂਦੇ ਡੈਪੂਟੇਸ਼ਨ ਤੇ ਆਉਂਦੇ ਜਿਹੜੇ ਪੰਜਾਬ ਦੇ ਕੇਡਰ ਦੀ ਤਨਖਾਹ ਲੈਂਦੇ ਆ ਉਹ ਇਹ ਤਾਂ ਸਵੈਦਾਤੀ ਬਣ ਰੱਖਿਆ ਜੀ ਖਤਮ ਕਰੋ ਇਹਨੂੰ ਬੀਬੀਐਮਬੀ ਨੂੰ ਸਾਨੂੰ ਨਹੀਂ ਲੋੜ ਅਸੀਂ ਆਪਣੀ ਤਰ੍ਹਾਂ ਮਦੀ ਆਪੀ ਰਾਖੀ ਕਰ ਲਾਂਗੇ ਹੁਣ ਅਸੀਂ ਬੂੰਦ ਬੂੰਦ ਦਾ ਹਿਸਾਬ ਰੱਖਣ ਲੱਗ ਗਏ ਹੁਣ ਇੱਕ ਇੱਕ ਕਿਊਸੇ ਦਾ ਹਿਸਾਬ ਰੱਖਦੇ ਆ ਹੁਣ ਨਹੀਂ ਅਸੀਂ ਪਾਣੀ ਵੰਡ ਦਿੰਦੇ ਕਿਸੇ ਨੂੰ ਬੀਬੀਐਮਬੀ ਇਹ ਜਿਹੜਾ ਚਿੱਟਾ ਹੱਥੀ ਹੈ ਇਹਦਾ ਸਖਤ ਵਿਰੋਧ ਕਰਦੇ ਆ ਔਰ ਇਹਦਾ ਪੁਨਰਗਠਨ ਹੋਣਾ ਚਾਹੀਦਾ ਹੈ ਇਹਦਾ ਜਿਹੜਾ ਸੰਵਿਧਾਨ ਹੈ ਦ ਤੇ ਉਦੋਂ ਉਸ ਵੇਲੇ ਦਾ ਜਿਹੜਾ ਲਿਖਿਆ ਹੋਇਆ ਨਹੀਂ ਚੱਲੂਗਾ ਪੰਜਾਬ ਦੀ ਆਨ ਬਾਨ ਤੇ ਸ਼ਾਨ ਦੀ ਲੜਾਈ ਹੈ ਜੇ ਪਾਣੀ ਦਾ ਕੋਈ ਗੇਟ ਜਿਹੜਾ ਖੁੱਲਦਾ ਇਹ ਨਾ ਸੋਚਿਓ ਕਿ ਭਾਖੜਾ ਦਾ ਖੁੱਲ ਗਿਆ ਜਾਂ ਨੰਗਲ ਤੋਂ ਖੁੱਲ ਗਿਆ ਉਹ ਆਪਣੇ ਘਰ ਦਾ ਪਾਣੀ ਹੈ ਆਪਣੇ ਘਰ ਦਾ ਪਾਣੀ ਉਹਦੇ ਸਮਝ ਲਓ ਗਿਆ ਜਿੱਥੇ ਤੱਕ ਲੜਾਈ ਲੜਨੀ ਪੈਗੀ ਸੁਪਰੀਮ ਕੋਰਟਾਂ ਤੱਕ ਲੜਾਈ ਲੈਣੀ ਪੈਗੀ ਲੜ ਲਾਂਗੇ ਪਰ ਪਾਣੀ ਨਹੀਂ ਜਾਊਗਾ